ਇੱਕ ਵੀ ਬੰਦਾ ਜੇ ਕਹਿ ਦੇ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਵੀ ਬੰਦ ਨਹੀਂ ਹੋਣੇ ਚਾਹੀਦੇ, ਤੁਹਾਡੀ ਜੁੱਤੀ ਮੇਰਾ ਸਿਰ, ਮੈਂ ਹੋਰ ਦੱਸੋ ਸਿਰ ਨਵਾ ਦੂੰਗਾ। ਕਿੰਨੇ ਜਥੇਦਾਰ ਆਏ ਤੇ ਕਿੰਨੇ ਗਏ, ਕਿੰਨਿਆਂ ਦੀ ਸੇਵਾਵਾਂ ਪੂਰੀਆਂ ਹੋ ਗਈਆਂ, ਕਿੰਨਿਆਂ ਦੀ ਡੈਥ ਹੋ ਗਈ, ਚਲੋ ਚਲੇ ਗਏ ਇਸ ਸੰਸਾਰ ਤੋਂ। ਕੀ ਚਾਹੀਦਾ ਨਹੀਂ ਸੀ ਜਥੇਦਾਰ ਸਾਹਿਬ ਉਸ ਫਸੀਲ ਤੋਂ ਸਰਕਾਰ ਨੂੰ ਹੁਕਮ ਕਰ ਦਿੰਦੇ ਕਿ ਇਹ ਕੰਮ ਹੋਣਾ ਚਾਹੀਦਾ? ਕੀ ਜਿਹੜੇ ਉੱਚ ਅਹੁਦਿਆਂ ਤੇ ਅਫਸਰ ਬੈਠੇ, ਡੀਸੀ ਸਾਹਿਬਾਨ ਬੈਠੇ, ਐਸਡੀਐਮ ਬੈਠੇ, ਪੁਲਿਸ ਪ੍ਰਸ਼ਾਸਨ ਹੈ, ਕੀ ਉਹਨਾਂ 'ਚ ਸਰਦਾਰ ਪੱਗਾਂ ਵਾਲੇ ਨਹੀਂ ਬੈਠਦੇ? ਸੋ ਇਸ ਮੰਗ ਸਾਨੂੰ ਕਰਨ ਦੀ ਲੋੜ ਪੈ ਰਹੀ ਹੈ, ਉਹ ਲੱਖ ਦੀ ਲਾਹਨਤ। ਜੇਕਰ 26 ਜਨਵਰੀ, 15 ਅਗਸਤ, 2 ਅਕਤੂਬਰ ਠੇਕੇ ਬੰਦ ਹੋ ਸਕਦੇ ਆ, ਫਿਰ ਸ਼ਹੀਦੀ ਦਿਨਾਂ ਵਿੱਚ ਕਿਉਂ ਨਹੀਂ ਹੋ ਸਕਦੇ? ਇਹ ਸਬੱਬ ਗੁਰੂ ਸਾਹਿਬ ਨੇ ਬਣਾਇਆ ਕਿ ਇੱਥੇ ਸੰਗਤ ਪਹਿਲਾਂ ਤੋਂ ਇਕੱਠ ਹੋਈ ਹੋਈ ਹੈ। ਸੋ ਉਹਨਾਂ ਨੂੰ ਆ ਮੈਸੇਜ ਦੇਤਾ ਕਿ ਆਓ ਸਭ ਮਿਲ ਕੇ ਇਕੱਠੇ ਇਹ ਕੰਮ ਜਿਹੜਾ ਕਰੀਏ।
ਸਤਿ ਸ਼੍ਰੀ ਅਕਾਲ, Puadh Web TV ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan fatehgarhsahib ਦੀ ਪਵਿੱਤਰ ਧਰਤੀ ਦੇ ਉੱਤੇ ਮੌਜੂਦ ਹਾਂ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜਿਆਂ ਦੇ ਵਿੱਚ ਸੰਗਤ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਜਿਹੜੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਆਉਂਦੀ ਹੈ। ਇੱਥੇ ਹਰ ਇੱਕ ਬੰਦਾ ਆਪੋ ਆਪਣੇ ਜਿਹੜੇ ਕਿ ਕਹਿ ਲਈਏ ਤਰੀਕੇ ਦੇ ਨਾਲ ਪ੍ਰਚਾਰ ਕਰ ਰਿਹਾ, ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ।
ਦੇਖੋ ਜੀ, ਇਹ ਤਾਂ ਸਾਰੀ ਸੰਗਤ ਨੂੰ ਹੀ ਮੇਰੀ ਅਪੀਲ ਹੈ ਕਿ ਸਾਰੀ ਸੰਗਤ ਮਿਲ ਕੇ ਆਪਣੇ ਆਪਣੇ ਤੌਰ ਤੇ ਆਵਾਜ਼ ਚੱਕੇ ਕਿ ਘੱਟੋ ਘੱਟ ਸ਼ਹੀਦੀ ਦਿਨਾਂ 'ਚ ਅਸੀਂ ਠੇਕੇ ਬੰਦ ਰੱਖ ਸਕੀਏ।
ਅਤੇ ਇੱਥੇ ਇੱਕ ਵੀਰ ਸਾਨੂੰ ਮਿਲਿਆ, ਉਸ ਵੀਰ ਨੇ ਹੱਥ ਦੇ ਵਿੱਚ ਬੋਰਡ ਫੜਿਆ ਹੋਇਆ ਹੈ ਜਿਸ ਦੇ ਵਿੱਚ ਲਿਖ ਰੱਖਿਆ ਹੈ ਕਿ ਸਾਰਿਆਂ ਨੂੰ, ਸਾਰੀ ਸੰਗਤ ਨੂੰ ਬੇਨਤੀ ਕਿ ਆਓ ਮਿਲ ਕੇ ਆਵਾਜ਼ ਉਠਾਈਏ ਕਿ ਸ਼ਹੀਦੀ ਦਿਨਾਂ ਦੇ ਵਿੱਚ punjab ਦੇ ਠੇਕੇ ਬੰਦ ਕਰਵਾਈਏ। ਬਾਈ ਜੀ, ਕੀ ਨਾਮ ਹੈ ਤੁਹਾਡਾ? ਪਹਿਲਾਂ ਤਾਂ ਅਸੀਂ ਜਾਣਨਾ ਚਾਹੂੰਗੇ ਕਿਹੜੇ ਜਗ੍ਹਾ ਤੋਂ ਤੁਸੀਂ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪਜੋਤ ਤੇ ਮੈਂ ਲੁਧਿਆਣੇ ਤੋਂ ਆ ਜੀ।
ਬਾਈ ਜੀ, ਇਹ ਤੁਸੀਂ ਕਨਸੈਪਟ ਬੜਾ ਕਹਿ ਲਈਏ ਕਿ ਇੱਕ ਬੜੀ ਵੱਡੀ ਗੱਲ ਹੈ, ਤੁਸੀਂ ਆਵਾਜ਼ ਉਠਾਈ ਹੈ, ਕਿਉਂਕਿ ਅਸੀਂ ਲੋਕ ਕੀ ਕਰਦੇ ਹਾਂ, ਹਰੇਕ ਗੱਲ ਨੂੰ ਦੇਖਦੇ ਹਾਂ, ਇਗਨੋਰ ਕਰ ਦਿੰਦੇ ਹਾਂ, ਅਸੀਂ ਇਹ ਨਹੀਂ ਸੋਚਦੇ ਕਿ ਇਹ ਵੀ ਹੋਣਾ ਚਾਹੀਦਾ। ਬੜੀ ਵੱਡੀ ਹਿੰਮਤ ਕੀਤੀ ਹੈ ਤੁਸੀਂ, ਇਹ ਤੁਹਾਡੇ ਮਨ 'ਚ ਖਿਆਲ ਕਿਵੇਂ ਆਇਆ?
ਦੇਖੋ ਜੀ, ਜਿਹੜਾ ਤੇ ਆਹ ਵਾਲਾ ਕਨਸੈਪਟ ਹੈ ਜਿਹੜਾ ਤੁਸੀਂ ਫਰੰਟ ਦੇ ਉੱਤੇ ਪੜ੍ਹਿਆ, ਇਹ ਸੰਗਤ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਸਾਰੇ ਇਕੱਠੇ ਮਿਲ ਕੇ ਕਰੀਏ। ਸੋ ਕਈ ਨੌਜਵਾਨ ਤੇ ਕੋਈ ਸੁਹਿਰਦ ਲੋਕ ਇੱਦਾਂ ਦੇ ਨੰਬਰ ਲੈ ਕੇ ਵੀ ਜਾ ਰਹੇ ਆ, ਉਹ ਕਹਿ ਰਹੇ ਅਗਲੀ ਵਾਰ ਤੋਂ ਇਕੱਠੇ ਮਿਲ ਕੇ ਚਿੱਠੀਆਂ ਵੀ ਦੇਵਾਂਗੇ, ਮੰਗ ਪੱਤਰ ਵੀ ਦੇਵਾਂਗੇ ਤੇ ਜਿਹੜਾ ਕੰਮ ਹੈ ਉਹ ਕਰਾਵਾਂਗੇ। ਸੋ ਇਹ ਮੰਗ ਕਿੱਥੋਂ ਉੱਠੀ? ਆਹ ਦੇਖੋ, ਜੇਕਰ 26 ਜਨਵਰੀ, 15 ਅਗਸਤ, 2 ਅਕਤੂਬਰ ਠੇਕੇ ਬੰਦ ਹੋ ਸਕਦੇ ਆ, ਫਿਰ ਸ਼ਹੀਦੀ ਦਿਨਾਂ ਵਿੱਚ ਕਿਉਂ ਨਹੀਂ ਹੋ ਸਕਦੇ? ਮੇਨ ਮੁੱਦਾ ਇਹ ਹੈ ਸਾਡਾ ਵੀ ਰਾਸ਼ਟਰੀ ਦਿਨਾਂ ਵਿੱਚ ਠੇਕੇ ਬੰਦ ਹੋ ਸਕਦੇ ਆ ਨਾ, ਤੇ ਜਿਨ੍ਹਾਂ ਨੇ ਦੇਸ਼ ਕੌਮ ਲਈ ਸ਼ਹੀਦੀਆਂ ਦੇ ਦਿੱਤੀਆਂ ਉਹਨਾਂ ਦਿਨਾਂ ਵਿੱਚ ਨਹੀਂ ਹੋ ਸਕਦੇ।
ਵੱਡੀ ਗੱਲ ਹੈ।
ਇਹਦਾ ਮਤਲਬ ਸਿਰਫ ਜਨਮ ਦਿਨਾਂ ਤੇ, ਗਾਂਧੀ ਜੀ ਦਾ ਜਨਮ ਦਿਨ ਹੈ, ਮੰਨ ਲਓ ਆਜ਼ਾਦੀ ਦਾ ਦਿਹਾੜਾ ਹੈ, ਹਨਾ, ਰਿਪਬਲਿਕ ਡੇ ਕਹਿ ਲਓ ਆ ਜਾਂਦਾ, ਉਹਨਾਂ ਤੇ ਅਸੀਂ ਬੰਦ ਕਰ ਸਕਦੇ ਆ। ਫਿਰ ਸਾਹਿਬਜ਼ਾਦਿਆਂ ਨੇ ਤੇ ਗੁਰੂ ਸਾਹਿਬ ਦੇ ਪਰਿਵਾਰ ਨੇ ਐਡੀ ਕੁਰਬਾਨੀ ਕੀਤੀ ਹੈ ਕਿ ਉਹਨਾਂ ਤੇ ਅਸੀਂ ਇੱਕ ਛੋਟਾ ਜਿਹਾ ਫੈਸਲਾ ਉਹਨਾਂ ਵਾਸਤੇ ਤਾਂ, ਉਹਨਾਂ ਨੇ ਤਾਂ ਮੂੰਹੋਂ ਫੈਸਲਾ ਲੈਣਾ ਤੇ ਕੰਮ ਹੋ ਜਾਣਾ। ਸੋ ਸਾਡੀ ਮੰਗ ਸਰਕਾਰ ਨੂੰ ਵੀ ਹੈ ਤੇ ਸੰਗਤ ਨੂੰ ਵੀ ਬੇਨਤੀ ਹੈ।
ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗਾਂਧੀ ਜਯੰਤੀ ਦੇ ਉੱਤੇ ਬੰਦ ਹੁੰਦੇ, ਮੈਂ ਕਹਿੰਦਾ ਵੀ ਅਗਰ ਅਸੀਂ ਰਾਸ਼ਟਰੀ ਪਿਤਾ ਮੰਨਦੇ ਹਾਂ ਕਿਸੇ ਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਣਾ ਚਾਹੀਦਾ ਅਸਲ ਦੇ ਵਿੱਚ, ਕਿਉਂਕਿ ਉਹਨਾਂ ਨੇ ਪੂਰੀ ਦੇਸ਼ ਕੌਮ ਦੇ ਲਈ ਜਿਹੜੀ ਕੁਰਬਾਨ ਆਪਣਾ ਸਾਰਾ ਪਰਿਵਾਰ ਕਰ ਦਿੱਤਾ।
ਤੇ ਹੋਰ ਜਿਨ੍ਹਾਂ ਨੂੰ ਅਸੀਂ ਰਾਸ਼ਟਰੀ ਪਿਤਾ ਮੰਨਦੇ ਹਾਂ, ਅਸੀਂ ਨਹੀਂ ਸਵਾਲ ਉਠਾਵਾਂਗੇ, ਉਹ ਚਲੋ ਇੱਕ ਵੱਖਰਾ ਵਿਸ਼ਾ ਹੈ, ਰਾਜਨੀਤੀ ਵਾਲੇ ਪਾਸੇ ਗੱਲ ਚਲੀ ਜਾਂਦੀ ਹੈ। ਬਾਈ ਜੀ, ਜਿਸ ਤਰ੍ਹਾਂ ਤੁਸੀਂ ਇਹ ਜਿਹੜੀ ਮੰਗ ਹੈ, ਇਹ ਮੰਗ ਤੁਸੀਂ ਇੱਥੇ ਹੀ ਫਤਿਹਗੜ੍ਹ ਸਾਹਿਬ ਤੋਂ ਹੀ ਸ਼ੁਰੂ ਕੀਤੀ ਹੈ ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਕਿਤੇ ਇਸ ਮੰਗ ਨੂੰ ਸਿੱਖ ਅਦਾਰਿਆਂ ਦੇ ਵਿੱਚ ਜਾਂ ਕਿਤੇ ਸਿੱਖ ਕਹਿ ਲਈਏ ਕਿ ਸੰਸਥਾਵਾਂ ਦੇ ਕੋਲੇ ਰੱਖਿਆ?
ਦੇਖੋ ਜੀ, ਜਿਹੜੀ ਸੰਗਤ ਨੂੰ ਬੇਨਤੀ ਹੈ ਉਹ ਸ਼ਹੀਦਾਂ ਦੀ ਧਰਤੀ ਤੋਂ ਅੱਜ ਪਹਿਲਾ ਕਦਮ ਅਸੀਂ ਪੁੱਟਤਾ ਇੱਥੇ ਸੰਗਤ ਦੇ ਸਾਹਮਣੇ ਆਪਣੀ ਮੰਗ ਜਾਂ ਬੇਨਤੀ ਰੱਖ ਕੇ ਕਿ ਤੁਸੀਂ ਸਾਰੇ ਸਾਥ ਦਿਓ। ਅੱਗੇ ਤੋਂ ਚਿੱਠੀਆਂ, ਮੰਗ ਪੱਤਰ, ਸਾਰੀ ਸੰਗਤ ਨੂੰ ਜੋੜਨਾ, ਕਿਸੇ ਵੀ ਦਰ ਤੇ ਜਾਣਾ ਪਿਆ ਮੰਗਤੇ ਬਣ ਕੇ ਵੀ ਜਾਵਾਂਗੇ ਇਸ ਮੰਗ ਨੂੰ ਲੈ ਕੇ ਵੀ ਇਹ ਮੰਗ ਸਾਡੀ ਝੋਲੀ ਪਾ ਦਿਓ। ਜਿਹੜੀ ਵੀ ਸਰਕਾਰ ਪਾਊਗੀ ਉਹ ਸਾਡੇ ਲਈ ਸਤਿਕਾਰਯੋਗ ਆ, ਬਸ ਉਹ ਕੰਮ ਕਰੇ ਇਸ ਚੀਜ਼ ਨੂੰ ਲੈ ਕੇ। ਤੇ ਜੇ ਰਹੀ ਗੱਲ 26 ਜਨਵਰੀ ਵਾਲੀ, ਆਹ ਜਿਹੜਾ ਸਲੋਗਨ ਹੈ, ਇਹ ਸਲੋਗਨ ਮੈਂ ਅੱਜ ਤੋਂ 2-3 ਸਾਲ ਪਹਿਲਾਂ ਤੋਂ ਲਗਾਤਾਰ ਲੁਧਿਆਣੇ ਕਰਦਾ ਆ ਰਿਹਾ ਵਾਂ। ਪੈਦਲ ਇੱਕ ਪੁਆਇੰਟ ਤੋਂ ਲੈ ਕੇ ਦੂਜੇ ਪੁਆਇੰਟ ਤੱਕ ਪੈਦਲ ਯਾਤਰਾ ਜਿਹੜੀ ਲੁਧਿਆਣੇ ਦੀ ਤਕਰੀਬਨ ਤਕਰੀਬਨ 10 ਤੇ 12 ਕਿਲੋਮੀਟਰ ਬਣਦੀ ਹੈ, ਉਹ ਮੈਂ ਹਰ ਸਾਲ ਕਰਦਾ ਆ ਰਿਹਾ ਇਸ ਸਲੋਗਨ ਨੂੰ ਲੈ ਕੇ।
ਅੱਛਾ।
ਉਦੋਂ ਵੀ ਪਿਛਲੀਆਂ ਤੁਸੀਂ ਵੀਡੀਓ ਕੱਢ ਲਓ, ਸ਼ਾਇਦ ਨੈਟ ਤੇ ਤੁਹਾਨੂੰ ਮਿਲ ਜਾਣਗੀਆਂ, ਪਈਆਂ ਹੋਣਗੀਆਂ। ਪਰ ਜਿਹੜੀ ਸੰਗਤ ਨੂੰ ਬੇਨਤੀ ਕਰਨੀ, ਸੰਗਤ ਨੂੰ ਇਕੱਠੇ ਕਰਨਾ ਸੀ, ਇਹ ਸਬੱਬ ਗੁਰੂ ਸਾਹਿਬ ਨੇ ਬਣਾਇਆ ਕਿ ਇੱਥੇ ਸੰਗਤ ਪਹਿਲਾਂ ਤੋਂ ਇਕੱਠ ਹੋਈ ਹੋਈ ਹੈ। ਸੋ ਉਹਨਾਂ ਨੂੰ ਆ ਮੈਸੇਜ ਦੇਤਾ ਕਿ ਆਓ ਸਭ ਮਿਲ ਕੇ ਇਕੱਠੇ ਇਹ ਕੰਮ ਜਿਹੜਾ ਕਰੀਏ।
ਬਾਈ ਜੀ, ਕਿੰਨੇ ਕ ਇੱਥੇ ਲੋਕ ਨੇ ਜਿਹੜੇ ਤੁਹਾਡੇ ਨਾਲ ਤੁਹਾਨੂੰ ਸੰਪਰਕ ਕਰਕੇ ਗਏ ਨੇ ਕਿ ਹਾਂ ਇਹ ਗੱਲ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਸਹਿਮਤੀ ਜਤਾਈ ਹੈ ਤੁਹਾਡੇ ਨਾਲ?
ਦੇਖੋ ਜੀ, ਸਹਿਮਤੀ ਜੇ ਤੁਸੀਂ ਗੱਲ ਕਵਾਂ, ਕਿੰਨੇ ਨੌਜਵਾਨ ਭਰਾ ਮੇਰੇ ਖੜੇ ਆ, ਮੈਨੂੰ ਨਹੀਂ ਪਤਾ ਇਹਨਾਂ ਚੋਂ ਕੋਈ ਪੀਂਦਾ ਕਿ ਨਹੀਂ ਪੀਂਦਾ। ਜੇ ਨਹੀਂ ਪੀਂਦਾ ਬਹੁਤ ਵਧੀਆ ਗੱਲ ਹੈ, ਜੇ ਪੀਂਦਾ ਵੀ ਹੈ ਇਹਨਾਂ ਚੋਂ ਤਾਂ ਵੀ ਇੱਕ ਵੀ ਬੰਦਾ ਜੇ ਕਹਿ ਦੇ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਵੀ ਬੰਦ ਨਹੀਂ ਹੋਣੇ ਚਾਹੀਦੇ, ਤੁਹਾਡੀ ਜੁੱਤੀ ਮੇਰਾ ਸਿਰ, ਮੈਂ ਹੋਰ ਦੱਸੋ ਸਿਰ ਨਵਾ ਦੂੰਗਾ। ਕਹਿਣ ਦਾ ਮਤਲਬ ਸਿਰਫ ਇਹ ਹੈ ਵੀ ਸਹਿਮਤੀ ਕੀ ਸਾਰੇ ਸਹਿਮਤ ਹੋਣਗੇ? ਲੈ ਕਿਸੇ ਨੂੰ ਇੱਕ ਨੂੰ ਪੁੱਛ ਕੇ ਦੇਖੋ, ਮੈਂ ਕਹਿੰਦਾ।
ਸਹਿਮਤੀ ਸਾਰਿਆਂ ਦੀ ਆ। ਮੈਂ ਇਹ ਗੱਲ ਜਾਣਨਾ ਚਾਹੁੰਦਾ, ਮੇਰਾ ਸਵਾਲ ਇਹ ਸੀ ਕਿ ਤੁਹਾਨੂੰ ਮਿਲ ਕੇ ਜਿਹੜੇ ਬੰਦੇ ਹੌਸਲਾ ਦੇ ਕੇ ਗਏ ਨੇ ਕਿ ਹਾਂ ਭਰਾਵਾ ਅਸੀਂ ਤੇਰੇ ਨਾਲ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਪਿੱਛੇ ਚੱਲਾਂਗੇ।
ਦੇਖੋ ਜੀ, ਬਹੁਤ ਸਾਰੇ ਐਸੇ ਨੌਜਵਾਨ ਨਿਹੰਗ ਸਿੰਘ ਜਾਂ ਕੁਝ ਕੁ ਜਿਹੜੇ ਸੁਹਿਰਦ ਗੁਰੂ ਘਰ ਦੀ ਕਮੇਟੀਆਂ ਦੇ ਮੈਂਬਰ ਨੇ, ਉਹ ਵੀ ਮੇਰੇ ਨਾਲ ਕੰਟੈਕਟ ਵੀ ਕਰਕੇ ਗਏ, ਨੰਬਰ ਦੇ ਕੇ ਵੀ ਗਏ, ਫੋਟੋ ਖਿੱਚ ਕੇ ਵੀ ਗਏ, ਨਾਲ ਖਿਚਵਾ ਕੇ ਵੀ ਗਏ ਵੀ ਅਸੀਂ ਇਹ ਪਾਵਾਂਗੇ, ਜਾਗਰੂਕ ਹੋਰ ਜਿਹੜੀ ਹੈ ਲੋਕਾਂ ਨੂੰ, ਸੰਗਤ ਨੂੰ ਕਰਾਂਗੇ। ਬਹੁਤ ਸਾਰੇ ਐਸੇ ਨੌਜਵਾਨ ਵੀ, ਬਹੁਤ ਸਾਰੇ ਲੋਕ ਵੀ, ਪਰ ਜੋ ਉਮੀਦ ਹੈ ਕਿ ਹੋਣਾ ਚਾਹੀਦਾ ਉਸ ਤਰੀਕੇ ਨਹੀਂ। ਮੈਂ ਚਾਹੁੰਦਾ ਵੀ ਜੇ ਇੱਥੇ 5 ਲੱਖ ਬੰਦਾ ਨਤਮਸਤਕ ਹੋ ਰਿਹਾ ਤੇ ਇਹ ਮੰਗ ਘੱਟੋ ਘੱਟ 2.5 ਲੱਖ ਬੰਦਾ ਜਾ ਕੇ ਉਠਾਵੇ। ਮਤਲਬ ਸਾਡਾ ਮੋਟਿਵ ਹੀ ਇਹ ਸੀ, ਇਸ ਕਰਕੇ ਸੰਗਤ ਨੂੰ ਬੇਨਤੀ ਕਰਨਾ ਹੈ।
ਬਾਈ ਜੀ, ਲੱਗਦਾ ਨਹੀਂ ਕਿ ਤੁਸੀਂ ਇਹ ਮੰਗ ਉਠਾਈ ਹੈ ਇੱਕ ਇੰਡੀਵਿਜੂਅਲ ਹੋਣ ਦੇ ਨਾਤੇ, ਪਰ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਜਾਂ ਫਿਰ ਸਾਡੀਆਂ ਸਰਕਾਰਾਂ ਨੇ, ਉਹਨਾਂ ਨੂੰ ਆਪਣੇ ਆਪ ਚਾਹੀਦਾ ਸੀ ਕਿ ਇਹ ਠੇਕੇ ਨੇ ਜਿਹੜੇ ਪਹਿਲਾਂ ਹੀ ਜਿਹੜੇ ਸ਼ਹੀਦੀਆਂ ਦੇ ਦਿਨ ਨੇ ਉਹਨਾਂ ਦੇ ਵਿੱਚ ਬੰਦ ਹੋਣੇ ਚਾਹੀਦੇ ਸੀ, ਜਾਂ ਫਿਰ ਗੁਰੂ ਸਾਹਿਬਾਨਾਂ ਦੇ ਜਿਹੜੇ ਪ੍ਰਕਾਸ਼ ਦਿਹਾੜੇ ਹੋਣੇ ਨੇ ਉਹਨਾਂ ਦੇ ਵਿੱਚ ਬੰਦ ਹੋਣੇ ਚਾਹੀਦੇ ਸੀ। ਸਰਕਾਰਾਂ ਦੀ ਇਹ ਜ਼ਿੰਮੇਵਾਰੀ ਨਹੀਂ ਲੱਗਦਾ ਨਹੀਂ ਵੀ ਪਹਿਲਾਂ ਹੀ ਸਰਕਾਰਾਂ ਨੇ ਕਰਨਾ ਚਾਹੀਦਾ ਸੀ?
ਦੇਖੋ, ਜਿਹੜੀਆਂ ਤਾਂ ਸਿੱਖ ਜਥੇਬੰਦੀਆਂ ਨੇ ਜਾਂ ਸੰਸਥਾਵਾਂ ਨੇ, ਉਹ ਤਾਂ ਸਾਡੇ ਵਰਗੀਆਂ, ਤੁਹਾਡੇ ਵਰਗੇ ਨੌਜਵਾਨ, ਮੇਰੇ ਵਰਗੇ ਨੌਜਵਾਨ, ਉਹ ਇਕੱਠੇ ਮਿਲ ਕੇ ਸੰਸਥਾ ਬਣਾਉਂਦੇ ਆ ਨਾ। ਕੰਮ ਇਹ ਕਿਹਦਾ ਸੀ? ਚਲੋ 47 ਤੋਂ ਦੇਸ਼ ਆਜ਼ਾਦ ਹੋਇਆ, ਟੁੱਟੇ ਹੋਏ ਜਦੋਂ, ਉਦੋਂ ਤੋਂ ਲੈ ਲੈਂਦੇ ਆਪਾਂ, ਪਿੱਛੇ ਨਹੀਂ ਜਾਂਦੇ। ਜਥੇਦਾਰ ਤਾਂ ਬਹੁਤ ਪੁਰਾਣੇ ਲੱਗਦੇ ਆ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਇਤਿਹਾਸ ਹੈ, ਪਰ ਉਸ ਤੋਂ ਬਾਅਦ ਲੈ ਲਓ ਚਲੋ ਛੱਡੋ, 47 ਤੋਂ 84 ਤੱਕ ਵੀ ਛੱਡੋ, 84 ਤੱਕ ਸੰਤਾਂ ਨੇ ਮੋਰਚਾ ਬਹੁਤ ਬਖੂਬੀ ਨਿਭਾਇਆ, ਸਾਂਭਿਆ ਵੀ ਹੈ। 84 ਤੋਂ ਬਾਅਦ ਹੁਣ ਤੱਕ 40 ਸਾਲ ਹੋ ਗਏ, ਕਿੰਨੇ ਜਥੇਦਾਰ ਆਏ ਤੇ ਕਿੰਨੇ ਗਏ, ਕਿੰਨਿਆਂ ਦੀ ਸੇਵਾਵਾਂ ਪੂਰੀਆਂ ਹੋ ਗਈਆਂ, ਕਿੰਨਿਆਂ ਦੀ ਡੈਥ ਹੋ ਗਈ, ਚਲੋ ਚਲੇ ਗਏ ਇਸ ਸੰਸਾਰ ਤੋਂ। ਕੀ ਚਾਹੀਦਾ ਨਹੀਂ ਸੀ ਜਥੇਦਾਰ ਸਾਹਿਬ ਉਸ ਫਸੀਲ ਤੋਂ ਸਰਕਾਰ ਨੂੰ ਹੁਕਮ ਕਰ ਦਿੰਦੇ ਕਿ ਇਹ ਕੰਮ ਹੋਣਾ ਚਾਹੀਦਾ?
ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਦੇ ਹੋ ਸਾਡੀਆਂ ਸਿੱਖ ਸੰਸਥਾਵਾਂ, ਉੱਚ ਸਰਵ ਉੱਚ ਅਦਾਲਤਾਂ ਨੇ ਜਿਹੜੀਆਂ ਸਿੱਖਾਂ ਦੀਆਂ, ਕਿ ਉਹਨਾਂ ਦੇ ਵਿੱਚੋਂ ਇਹ ਆਵਾਜ਼ ਉੱਠਣੀ ਚਾਹੀਦੀ ਸੀ?
ਦੇਖੋ, ਜ਼ਿੰਮੇਵਾਰ ਨਹੀਂ ਮੰਨਦਾ, ਦੋ ਗੱਲਾਂ। ਜ਼ਿੰਮੇਵਾਰ ਸਰਕਾਰ ਨੂੰ ਮੰਨਦੇ ਆ ਕਿ ਅੱਛਾ ਚਲੋ ਇਹਨਾਂ ਦੀ ਤਾਂ ਅਣਗਹਿਲੀ ਹੈ, ਸਾਡੀ ਸੰਸਥਾਵਾਂ ਦੀ ਅਣਗਹਿਲੀ ਹੈ ਜਿਹੜੀ ਕਿ ਉਹਨਾਂ 'ਚ ਵੀ ਜਾਗਰੂਕਤਾ ਆਜੂ ਤੇ ਉਹ ਕੰਮ ਕਰ ਦੇਣਗੇ। ਗੱਲ ਰਹਿ ਗਈ ਜ਼ਿੰਮੇਵਾਰੀ ਦੀ। ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਕੀ ਸਰਕਾਰ ਦੇ ਵਿੱਚ ਸਿੱਖ ਮੁੱਖ ਮੰਤਰੀ ਨਹੀਂ ਬਣਦਾ? ਕੀ ਸਰਕਾਰ ਦੇ ਮੰਤਰੀ ਮੰਡਲ 'ਚ ਕੋਈ ਸਿੱਖ ਮੰਤਰੀ ਨਹੀਂ ਬੈਠਦਾ? ਕੀ ਜਿਹੜੇ ਉੱਚ ਅਹੁਦਿਆਂ ਤੇ ਅਫਸਰ ਬੈਠੇ, ਡੀਸੀ ਸਾਹਿਬਾਨ ਬੈਠੇ, ਐਸਡੀਐਮ ਬੈਠੇ, ਪੁਲਿਸ ਪ੍ਰਸ਼ਾਸਨ ਹੈ, ਕੀ ਉਹਨਾਂ 'ਚ ਸਰਦਾਰ ਪੱਗਾਂ ਵਾਲੇ ਨਹੀਂ ਬੈਠਦੇ? ਸੋ ਇਸ ਮੰਗ ਸਾਨੂੰ ਕਰਨ ਦੀ ਲੋੜ ਪੈ ਰਹੀ ਹੈ, ਉਹ ਲੱਖ ਦੀ ਲਾਹਨਤ ਹੈ।
ਐਸਜੀਪੀਸੀ ਸਿੱਖਾਂ ਦੀ ਇੱਕ ਕਹਿ ਲਈਏ ਕਿ ਜਿਹੜੀ ਸੰਸਥਾ, ਉਹ ਸੰਸਥਾ ਆ ਜਿਸ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਮੈਨੂੰ ਲੱਗਦਾ ਵੀ ਇਹੋ ਜਿਹੀਆਂ ਜ਼ਿੰਮੇਵਾਰੀਆਂ ਐਸਜੀਪੀਸੀ ਨੂੰ ਨਿਭਾਉਣੀਆਂ ਚਾਹੀਦੀਆਂ, ਕਿਉਂਕਿ ਅਸੀਂ ਐਸਜੀਪੀਸੀ ਹਰੇਕ ਥਾਂ ਪ੍ਰਬੰਧ ਕਰਦੀ ਹੈ, ਗੁਰੂ ਘਰਾਂ ਦੇ ਵਿੱਚ ਪ੍ਰਬੰਧ ਕਰਦੀ ਹੈ, ਸਾਡੀ ਸਰਵਉੱਚ ਸੰਸਥਾ ਮੰਨੀ ਜਾਂਦੀ ਹੈ ਸਿੱਖਾਂ ਦੀ, ਫਿਰ ਐਸਜੀਪੀਸੀ ਦੀ ਵੀ ਜ਼ਿੰਮੇਵਾਰੀ ਬਣਦੀ।
ਹਾਂ, ਇਹ ਤੁਸੀਂ ਕਹਿ ਸਕਦੇ ਹੋ ਕਿ ਜ਼ਿੰਮੇਵਾਰੀ ਬਣਦੀ ਆ। ਜੇ ਤੁਸੀਂ ਕਹੋ ਕਿ ਗਲਤੀ ਐਸਜੀਪੀਸੀ ਦੀ ਆ, ਉਹ ਗਲਤੀ ਸਰਕਾਰਾਂ ਦੀ ਆ ਜਾਂ ਸਾਡੇ ਲੋਕਾਂ ਦੀ ਆ ਵੀ ਅਸੀਂ ਜਾਗਰੂਕ ਹੀ ਹੈ ਨਹੀਂ ਕਿ ਅਸੀਂ ਆਪਣੀ ਮੰਗ ਰੱਖ ਸਕੀਏ। ਸਰਕਾਰ ਮੰਗ ਕਿਵੇਂ ਪੂਰੀ ਕਰਦੀ ਆ? ਘਰੇ ਬੈਠੇ ਨਹੀਂ ਕਰਦੀ, ਉਹਨੂੰ ਪਤਾ ਵੀ ਇਹ ਮੰਗ ਉੱਠੀ ਹੈ ਤੇ ਮੈਂ ਪੂਰੀ ਕਰਨੀ ਹੈ। ਅੱਛਾ, ਅੱਜ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਵਿੱਚ ਵੀ ਠੇਕੇ ਬੰਦ ਨਹੀਂ ਹੁੰਦੇ ਸੀ। ਪਹਿਲਾਂ shaheedi Sabha ਦੇ ਵਿੱਚ ਕੁਝ ਕੁਝ ਐਸੇ ਸਾਲ ਆਏ ਆ, ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਬੰਦ ਹੋਣ ਲੱਗ ਗਏ। ਉਹ ਕਿਵੇਂ ਹੋਏ? ਤੁਹਾਡੇ ਵਰਗੇ ਨੌਜਵਾਨਾਂ ਨੇ, ਮੇਰੇ ਵਰਗੇ ਨੌਜਵਾਨਾਂ ਨੇ, ਤੁਹਾਡੇ ਵਰਗੇ ਪੱਤਰਕਾਰਾਂ ਨੇ, ਸਾਡੇ ਹੋਰ ਭਰਾਵਾਂ ਨੇ, ਭੈਣਾਂ ਨੇ ਆਵਾਜ਼ ਚੱਕੀ ਤਾਂ ਇਹ ਕੰਮ ਹੋਇਆ।
ਲੋਕਾਂ ਨੇ
ਸੋ ਜੇ ਅਸੀਂ ਫਤਿਹਗੜ੍ਹ ਸਾਹਿਬ ਵਾਸਤੇ, ਚਮਕੌਰ ਸਾਹਿਬ ਵਾਸਤੇ ਆਵਾਜ਼ ਚੱਕ ਸਕਦੇ ਹਾਂ, ਤਾਂ ਅਸੀਂ ਇਹ ਕਿਉਂ ਨਹੀਂ ਕਹਿ ਸਕਦੇ ਕਿ ਪੂਰੇ punjab ਛੱਡੋ, ਪੂਰੇ ਭਾਰਤ ਦੇ ਵਿੱਚ ਠੇਕੇ ਬੰਦ ਹੋਣੇ ਚਾਹੀਦੇ ਸ਼ਹੀਦੀ ਦਿਨਾਂ ਦੇ ਵਿੱਚ? ਮੰਗ ਰੱਖਾਂਗੇ ਤਾਂ ਉਹਨਾਂ ਨੇ ਪੂਰੀ ਕਰਨੀ ਹੈ। ਘਰੇ ਬੈਠੇ ਸਾਨੂੰ ਬਾਟੇ 'ਚ ਪਾ ਕੇ ਨਹੀਂ ਕਿਸੇ ਨੇ ਦੇ ਦੇਣਾ ਵੀ ਆਹ ਤੇਰਾ, ਤੂੰ ਲੈ ਲੈ।
ਨਹੀਂ ਦਿੰਦਾ।
ਸੰਘਰਸ਼ ਤੇ ਕਰਨਾ ਹੀ ਪੈਣਾ। ਸੋ ਇਹ ਅੱਜ ਕਦਮ ਇੱਕ ਸ਼ਾਂਤਮਈ ਸੰਘਰਸ਼ ਦਾ, ਸੰਗਤ ਦੇ ਵਿੱਚ ਆ ਕੇ ਸ਼ਹੀਦਾਂ ਦੇ ਆਸ਼ੀਰਵਾਦ ਨਾਲ ਮਹਾਰਾਜ ਨੇ ਸੇਵਾ ਲੈਣੀ ਸ਼ੁਰੂ ਕਰ ਦਿੱਤਾ। ਜੇ ਆਰੰਭ ਕੀਤਾ ਤੇ ਇਹ ਪੂਰਾ ਮੈਂ ਨਹੀਂ ਕਰਨਾ, ਪੂਰਾ ਵੀ ਸਾਡੇ ਸ਼ਹੀਦਾਂ ਨੇ ਸਿਰ ਤੇ ਹੱਥ ਰੱਖ ਕੇ ਆਪੇ ਕਰਵਾਉਣਾ। ਸੋ ਮਹਾਰਾਜ ਜਲਦੀ ਮਿਹਰ ਕਰਨ, ਇਹ ਮੰਗ ਵੀ ਜਿਹੜੀ ਹੈ ਪੂਰੀ ਜ਼ਰੂਰ ਹੋਊਗੀ।
ਤੇ ਬਾਈ ਜੀ, ਜਿਸ ਤਰ੍ਹਾਂ ਆਪਾਂ ਸਭਾ ਦੇ ਉੱਤੇ ਹਾਜ਼ਰੀ ਭਰਨ ਦੇ ਲਈ ਆਉਂਦੇ ਆ, ਸਾਡੇ ਦਿਲਾਂ ਦੇ ਵਿੱਚ ਇੱਕ ਸੋਗ ਕਹਿ ਲਈਏ, ਰੋਸ ਹੁੰਦਾ ਹਨਾ। ਸੋਗ ਤਾਂ ਕਿਉਂ, ਚੜ੍ਹਦੀ ਕਲਾ ਦੇ ਵਿੱਚ ਹੁੰਨੇ ਆ ਅਸੀਂ, ਰੋਸ ਹੁੰਦਾ ਇੱਕ। ਪਰ ਇੱਥੇ ਦੇਖਦੇ ਹਾਂ ਆਪਾਂ ਹਰ ਸਾਲ ਹੁੱਲੜਬਾਜ਼ ਬਹੁਤ ਆਉਂਦੇ ਨੇ, ਤੇਰੇ ਮੇਰੇ ਵਰਗੇ ਨੌਜਵਾਨ ਹੁੰਦੇ ਨੇ ਜਿਹੜੇ, ਮੈਂ ਵੀ ਆਪਣੇ ਆਪ ਨੂੰ ਉਹਨਾਂ 'ਚ ਹੀ ਗਿਣਦਾ, ਪਰ ਆਪਾਂ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਗੱਲਾਂ ਦੀ ਸਮਝ ਹੈ ਕਿ ਅਸੀਂ ਉੱਥੇ ਜਾਣਾ, ਉੱਥੇ ਜਾਣਾ ਕਿਵੇਂ ਹੈ, ਉੱਥੇ ਕਿਸ ਮਰਿਆਦਾ ਦੇ ਨਾਲ ਜਾਣਾ ਹੈ। ਪਰ ਹੁਣ ਵੀ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ, ਇੰਨੀ ਜਾਗਰੂਕਤਾ ਦੇ ਬਾਵਜੂਦ ਵੀ ਨੌਜਵਾਨ ਉੱਚੀ ਉੱਚੀ ਟਰੈਕਟਰਾਂ ਦੇ ਉੱਤੇ ਸੰਤ ਭਿੰਡਰਾਂ ਵਾਲਿਆਂ ਦੇ ਸ਼ਬਦ ਨੇ ਜਿਹੜੇ ਉਹ ਵਜਾਉਂਦੇ ਨੇ, ਕਿਸ ਕਰਕੇ ਕਿ ਬੇਸ ਜ਼ਿਆਦੇ ਹੁੰਦੀ ਹੈ ਉਹਨਾਂ ਦੇ ਵਿੱਚ ਤੇ ਲਾਈਟਾਂ ਟਰੈਕਟਰਾਂ ਦੇ ਉੱਤੇ ਲਗਾਉਂਦੇ ਨੇ, ਮਤਲਬ ਹੁੱਲੜਬਾਜ਼ੀ ਕਰਦੇ ਨੇ ਹੁਣ ਵੀ। ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜੀਆਂ ਤਾਂ ਸੰਤਾਂ ਦੀਆਂ ਵਾਰਾਂ ਨੇ, ਉਹ ਤੇ ਅਸੀਂ ਸਦਾ ਹੀ ਲਾਉਂਦੇ ਰਹਿਣਾ, ਉਹ ਹੁੱਲੜਬਾਜ਼ੀ 'ਚ ਮੈਂ ਨਹੀਂ ਗਿਣਦਾ। ਉਹ ਸੰਤਾਂ ਦੀਆਂ ਵਾਰਾਂ ਲੱਗਦੀਆਂ ਤੇ ਲੱਗਦੀਆਂ ਰਹਿਣਗੀਆਂ। ਪਰ ਜਿੱਥੇ ਗੱਲ ਰਹੀ ਹੁੱਲੜਬਾਜ਼ੀ ਦੀ, ਹਾਂ ਸ਼ਾਇਦ ਅਸੀਂ ਵੀ ਕਿਸੇ ਟਾਈਮ ਤੇ ਹੋ ਸਕਦਾ ਇਦਾਂ ਆਏ ਹੋਈਏ, ਪਰ ਪਿਛਲੇ 7-8 ਸਾਲ ਤੋਂ ਬਹੁਤ ਜਾਗਰੂਕਤਾ ਆਈ ਹੈ ਨੌਜਵਾਨਾਂ ਦੇ ਵਿੱਚ ਵੀ, ਪੱਤਰਕਾਰਾਂ ਦੇ ਵਿੱਚ ਵੀ, ਸਮਾਜ ਵਿੱਚ ਵੀ, ਸਿੱਖਾਂ ਵਿੱਚ ਵੀ, ਦੂਜੇ ਧਰਮਾਂ ਦੇ ਵਿੱਚ ਵੀ। ਹੁਣ ਬਹੁਤ ਸਾਰੇ ਦੂਜੇ ਧਰਮਾਂ ਦੇ ਲੋਕ ਵੀ ਆ ਕੇ ਨਤਮਸਤਕ ਹੁੰਦੇ ਆ, ਕਿਉਂਕਿ ਸੋਸ਼ਲ ਮੀਡੀਆ ਦਾ ਵੇਲਾ। ਤੁਹਾਡੇ ਵਰਗੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਗੱਲ ਚੱਕ ਕੇ ਸਾਰੇ ਵਰਲਡ ਵਿੱਚ ਲੈ ਕੇ ਗਏ ਕਿ ਇੱਥੇ ਸ਼ਹੀਦਾਂ ਦੀ ਜਿਹੜੀ ਧਰਤੀ ਹੈ ਨਤਮਸਤਕ ਹੋਣਾ ਚਾਹੀਦਾ। ਹੁੱਲੜਬਾਜ਼ੀ ਵਾਲਾ ਜਿਹੜਾ ਪੁਆਇੰਟ ਹੈ ਉੱਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਨੌਜਵਾਨਾਂ ਨੂੰ ਫਿਰ ਬੇਨਤੀ ਹੈ ਕਿ ਜਦੋਂ ਆਉਂਦੇ ਹੋ ਆਪਦੀਆਂ
ਮਰਿਆਦਾ ਦੇ ਵਿੱਚ
ਮਰਿਆਦਾ ਦੇ ਵਿੱਚ ਆਓ, ਆਵਾਜ਼ਾਂ ਹੌਲੀ ਕਰ ਲਓ। ਚਲੋ ਤੁਸੀਂ ਆਏ ਹੋ, ਠੀਕ ਹੈ, ਚੜ੍ਹਦੀ ਕਲਾ ਪ੍ਰਤੀਕ ਹੈ, ਸੰਗਤ ਥੋੜੀ ਜਿਹੀ ਨਾਲ ਜਿਹੜੀ ਤੁਰਦੀ ਹੈ ਕਈ ਵਾਰੀ ਡਿਸਟਰਬ ਹੁੰਦੇ ਆ, ਚਲੋ, ਪਰ ਮੈਨੂੰ ਲੱਗਦਾ ਕਿ ਜਾਗਰੂਕਤਾ ਨੌਜਵਾਨਾਂ 'ਚ ਆਈ ਹੈ।
ਜ਼ਰੂਰੀ ਹੈ।
ਨਾਲ ਜਿਹੜੀ ਗੱਲ ਮੈਂ ਐਡੀਸ਼ਨ ਕਰਨਾ ਚਾਹੁੰਦਾ, ਮੇਲੇ ਬੰਦ ਹੋਣੇ ਚਾਹੀਦੇ ਆ। ਇਹਨੂੰ ਸ਼ਹੀਦੀ ਜੋੜ ਮੇਲਾ ਕਹਿਣਾ ਬੰਦ ਕਰੀਏ, shaheedi Sabha ਕਹਿਣਾ ਸ਼ੁਰੂ ਕਰੀਏ। ਤੇ ਜੇ ਸਾਡੇ ਮੁਖੋਂ ਸ਼ਹੀਦੀ ਜੋੜ ਮੇਲਾ ਚਲਾ ਗਿਆ ਤੇ shaheedi Sabha ਆ ਗਿਆ, ਹੁੱਲੜਬਾਜ਼ੀ ਵੀ ਨਹੀਂ ਲੱਭਣੀ ਤੁਹਾਨੂੰ ਕਿਤੇ। Shaheedi Sabha ਤੇ ਸ਼ਹੀਦੀ ਜੋੜ ਮੇਲਾ, ਇਹ ਬਹੁਤ ਫਰਕ ਹੈ।
ਨਹੀਂ, ਜੋੜ ਮੇਲ ਅਸਲ ਦੇ ਵਿੱਚ ਪਿਛਲੇ ਜਿਹੜੇ ਕਈ ਸਾਲਾਂ ਤੋਂ ਸ਼ਹੀਦੀ ਜੋੜ ਮੇਲ ਕਿਹਾ ਜਾਣ ਲੱਗ ਪਿਆ, ਪਹਿਲਾਂ ਮੇਲਾ ਕਿਹਾ ਜਾਂਦਾ ਸੀ। ਤੇ ਬਹੁਤ ਸਾਰੇ ਸਾਡੇ ਸਿੱਖ ਆਗੂਆਂ ਨੇ ਜਿਹੜੇ ਉਹਨਾਂ ਦੀ ਮੈਂ ਕਹਿੰਦਾ ਧੰਨਵਾਦ ਕਰਨਾ ਬਣਦਾ ਸਾਡਾ ਕਿ ਉਹਨਾਂ ਨੇ ਇਹਨੂੰ ਸ਼ਹੀਦੀ ਜੋੜ ਮੇਲ ਬਣਾਇਆ।
ਹਾਂ, ਉਹੀ ਹੈ ਨਾ, ਜਦੋਂ ਮੇਲਾ ਸਾਡੇ ਦਿਮਾਗ, ਅੱਛਾ ਮੈਂ ਛੋਟਾ ਉਮਰ ਦਾ, ਮੰਨ ਲਓ ਮੈਂ ਅੱਜ ਦੀ ਗੱਲ ਨਹੀਂ ਕਰਦਾ, ਅੱਜ ਤੋਂ 15 ਸਾਲ ਪਹਿਲਾਂ ਲੈ ਜਾਓ, ਮੇਰੇ ਘਰਦਿਆਂ ਨੇ ਮੈਨੂੰ ਕਹਿ ਤਾ ਵੀ ਆਪਾਂ ਸ਼ਹੀਦੀ ਜੋੜ ਮੇਲੇ ਤੇ ਜਾਣਾ। ਉਹ ਸ਼ਹੀਦੀ ਜੋੜ ਤਾਂ ਮੈਂ ਸੁਣਿਆ ਨਹੀਂ ਬੱਚਾ, ਮੈਂ ਮੇਲਾ ਦਿਮਾਗ 'ਚ ਬਹਿ ਗਿਆ, ਮੇਲੇ ਚੱਲੇ ਆ। ਫਿਰ ਮੇਲੇ ਜਾ ਕੇ ਬੱਚੇ ਕੀ ਕਰਦੇ ਆ? ਫਿਰ ਇੱਦਾਂ ਹੀ ਵੀ ਚੱਲੇ, ਕਦੇ ਪੌਂਪੂ ਵਜਾ ਲਿਆ, ਕਦੇ ਹੁੱਲੜਬਾਜ਼ੀ ਕਰ ਲਈ, ਕਦੇ ਕੁਛ ਕਰ ਲਿਆ। ਜਦੋਂ ਅਸੀਂ ਸ਼ਬਦਾਂ ਦੀ ਸਹੀ ਵਰਤੋਂ, ਸਹੀ ਚੋਣ ਕਰਕੇ ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਵਿੱਚੇ ਮੈਂ ਵੀ ਜਾਂ ਵਿੱਚੇ ਤੁਸੀਂ ਵੀ, ਉਹ ਜਾਗਰੂਕਤਾ ਹੌਲੀ ਹੌਲੀ ਜਿਹੜੀ ਆ ਸੰਗਤ ਦੇ ਵਿੱਚ ਆਊਗੀ। ਸੋ ਕੋਈ ਗੱਲ ਨਹੀਂ, ਇਹ ਜਿਹੜੀਆਂ ਸ਼ਹਾਦਤਾਂ ਹੁੰਦੀਆਂ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੀਆਂ, ਹੌਲੀ ਹੌਲੀ ਨੌਜਵਾਨ ਸਾਡੇ ਜਿਹੜੇ ਆ ਵਾਪਸ ਜ਼ਰੂਰ ਇਸ ਕਦਮ ਵੱਲ ਆਉਣਗੇ। ਸੋ ਮੈਂ ਇਹ ਵੀ ਕਰਦਾ ਵੀ ਜਿਹੜੇ ਕਟਿੰਗ ਵਾਲੇ ਨੌਜਵਾਨ ਕਹਿ ਲਓ ਜਾਂ ਸਿਰੋਂ ਮੋਨੇ ਦਾੜੀਆਂ ਕੱਟੀਆਂ, ਉਹ ਵੀ ਇੱਥੇ ਜਦੋਂ ਆਉਂਦੇ ਆ ਹੌਲੀ ਹੌਲੀ ਚਿਣਗ ਲੱਗ ਕੇ ਉਹਨਾਂ ਨੇ ਵੀ ਵਾਪਸ ਆ ਜਾਣਾ ਇੱਕ ਦਿਨ, ਉਹਨਾਂ ਨੇ ਵੀ ਗੁਰੂ ਵਾਲੇ ਬਣਨਾ। ਉਹ ਸਮਾਂ ਆਊਗਾ ਜਦੋਂ 96 ਕਰੋੜੀ khalsa ਗੂੰਜੂਗਾ, ਉਹ ਵੀ ਗੁਰੂ ਦੇ ਪੋਤੀ ਨੇ, ਠੀਕ ਹੈ, ਥੋੜੇ ਭਟਕੇ ਆਪੇ ਪਿਆਰ ਨਾਲ ਵਾਪਸ ਆ ਜਾਣਗੇ।
ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ।
ਬੋਲੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤਾਂ ਬਾਈ ਜੀ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੀ ਆਪਣੀ ਮੰਗ ਹੈ ਇਹ ਰੱਖੀ ਹੈ ਤੇ ਇੱਥੋਂ ਸ਼ਹੀਦਾਂ ਦੀ ਧਰਤੀ ਤੋਂ ਜਿਹੜੀ ਇਹ ਮੰਗ ਰੱਖਣ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇਕੱਠੀ ਹੁੰਦੀ ਹੈ ਤੇ ਜੇਕਰ ਸੰਗਤ ਦੇ ਵਿੱਚ ਇਹ ਮੈਸੇਜ ਇੱਥੋਂ ਜਾਊਗਾ ਤਾਂ ਪੂਰੇ punjab ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਫੈਲੂਗਾ ਤੇ ਸੰਗਤ ਇਹਨਾਂ ਦਾ ਸਾਥ ਦੇਊਗੀ। ਸੋ ਅਸੀਂ ਵੀ ਬੇਨਤੀ ਕਰਦੇ ਹਾਂ ਆਪਣੇ ਚੈਨਲ ਦੇ ਰਾਹੀਂ ਕਿ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਇਹਨੂੰ ਵੱਧ ਤੋਂ ਵੱਧ ਆਪਾਂ ਸਿੱਖ ਨੌਜਵਾਨਾਂ ਦੇ ਨਾਲ, ਸਿੱਖ ਆਪਣੇ ਜਿਹੜੇ ਭਾਈ ਨੇ ਉਹਨਾਂ ਦੇ ਨਾਲ ਸ਼ੇਅਰ ਕਰੀਏ, ਤਾਂ ਕਿ ਬਾਈ ਹੋਰਾਂ ਦੀ ਜਿਹੜੀ ਇਹ ਮੰਗ ਹੈ ਇਹਨੂੰ ਆਪਾਂ ਅਮਲੀ ਰੂਪ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਲਿਆ ਸਕੀਏ। ਤੁਸੀਂ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ puadh web tv ਦੇ ਨਾਲ। ਸਤਿ ਸ਼੍ਰੀ ਅਕਾਲ।